ਆ ਸਾਨੂੰ ਤਾਂ ਨਜ਼ਾਰੇ ਆ ਰਹੇ ਨੇ ਜੀ ਭਗਵੰਤ ਮਾਨ ਦੀ ਸਰਕਾਰ 'ਚ। ਆਹ ਦੇਖੋ ਜੀ, ਪਾਣੀ ਪਾਣੀ ਹੋ ਗਿਆ, ਨਜ਼ਾਰੇ ਆ ਗਏ, ਨਜ਼ਾਰੇ ਨਜ਼ਾਰੇ ਜੀ ਨਜ਼ਾਰੇ।
ਇਸ ਕਿਸਾਨ ਦੇ ਖੇਤਾਂ ਤੱਕ ਨਹਿਰੀ ਪਾਣੀ ਪਹੁੰਚ ਗਿਆ ਹੈ, ਜਿਸ ਦੀ ਖੁਸ਼ੀ ਵਿੱਚ ਇਹ ਕਿਸਾਨ ਨੱਚ ਟੱਪ ਰਿਹਾ ਹੈ ਤੇ ਮੁੱਖ ਮੰਤਰੀ ਭਗਵੰਤ ਮਾਨ ਦਾ ਧੰਨਵਾਦ ਕਰ ਰਿਹਾ ਹੈ। ਤਸਵੀਰਾਂ ਸੰਗਰੂਰ ਦੀਆਂ ਨੇ, ਜਿੱਥੇ ਪੰਜਾਬ ਦੀ ਮਾਨ ਸਰਕਾਰ ਦੇ ਯਤਨਾਂ ਸਦਕਾ ਕਿਸਾਨਾਂ ਦੇ ਖੇਤਾਂ ਤੱਕ ਨਹਿਰੀ ਪਾਣੀ ਪਹੁੰਚਿਆ ਹੈ ਤੇ ਕਿਸਾਨ ਹੁਣ ਇਸ ਪਾਣੀ ਦੇ ਨਾਲ ਝੋਨੇ ਦੀ ਬਿਜਾਈ ਕਰ ਰਹੇ ਨੇ। ਇਹੀ ਵਜ੍ਹਾ ਹੈ ਕਿ ਇਹ ਕਿਸਾਨ ਮੁੱਖ ਮੰਤਰੀ ਭਗਵੰਤ ਮਾਨ ਦਾ ਕੱਟ ਆਊਟ ਖੇਤਾਂ ਵਿੱਚ ਲਗਾ ਕੇ ਖੁਸ਼ੀ ਵਿੱਚ ਝੂਮ ਰਿਹਾ ਹੈ।
ਆ ਸਾਨੂੰ ਤਾਂ ਨਜ਼ਾਰੇ ਆ ਰਹੇ ਨੇ ਜੀ ਭਗਵੰਤ ਮਾਨ ਦੀ ਸਰਕਾਰ 'ਚ। ਆਹ ਦੇਖੋ ਜੀ, ਪਾਣੀ ਪਾਣੀ ਹੋ ਗਿਆ, ਨਜ਼ਾਰੇ ਆ ਗਏ, ਨਜ਼ਾਰੇ ਨਜ਼ਾਰੇ ਜੀ ਨਜ਼ਾਰੇ। ਇਹ ਕਦੇ ਸੋਚਿਆ ਨਹੀਂ ਜੀ ਵੀ ਸਾਨੂੰ ਮਾਨ ਪਾਣੀ ਪਹੁੰਚਾ ਦੂਗਾ ਉਰੇ। ਅਸੀਂ ਤਾਂ ਮਾਨ ਦੀ ਫੋਟੋ ਲਾਈ ਆ ਜੀ ਉਰੇ। ਆ ਟੇਲ ਤੇ ਖੜਾ ਜੀ, ਸਾਡੇ ਲਵੇ ਹੁਣ ਪਾਣੀ ਪਹੁੰਚ ਰਿਹਾ ਜੀ। ਬਹੁਤ ਖੁਸ਼ੀਆਂ ਨਾਲ ਸਾਨੂੰ ਜੀ ਪਾਣੀ ਸਾਡੇ ਲਵੇ ਬੜਾ ਚਾਅ ਚੜ ਰਿਹਾ ਜੀ ਵੀ ਮਾਨ ਸਿੰਘ ਦੀ ਖੁਸ਼ੀ 'ਚ ਵੀ ਸਾਡੇ ਲਵੇ ਵਧੀਆ ਪਾਣੀ ਆ ਰਿਹਾ ਜੀ। ਦੇਖੋ ਜੀ, ਹੁਣ ਪਾਣੀ ਦੇ ਨਜ਼ਾਰੇ ਆ ਰਹੇ ਨੇ ਜੀ। ਆਹ ਦੇਖੋ, ਭਗਵੰਤ ਮਾਨ ਦੇ ਸਰਕਾਰ ਦੇ ਵਿੱਚ ਸਾਨੂੰ ਪਾਣੀ ਮਿਲ ਰਿਹਾ ਜੀ। ਪਹਿਲਾਂ 30 ਸਾਲ ਹੋ ਗਏ ਜੀ, ਕਦੇ ਪਾਣੀ ਨਹੀਂ ਸਾਡੇ ਲਵੇ ਪਹੁੰਚਿਆ ਜੀ। ਆਹ ਹੁਣ ਦੇਖੋ ਜੀ, ਸੂਏ ਪੱਕੇ ਕਰਤੇ ਜੀ ਉਹਨੇ ਆਪਣੀ ਸਰਕਾਰ 'ਚ। ਸਾਡੇ ਲਵੇ ਹੁਣ ਪਾਣੀ ਪਹੁੰਚ ਗਿਆ ਜੀ, ਨਜ਼ਾਰੇ ਆ ਰਹੇ ਨੇ ਜੀ ਸਾਡੇ ਕੋਲੇ। ਹੁਣ ਕੋਈ ਅਸੀਂ ਦਿਨ ਦਿਨ ਪਾਣੀ ਲਾ ਕੇ ਆਪਣਾ ਘਰੇ ਜਾ ਵੜਦੇ ਹਾਂ ਜੀ, ਸਾਨੂੰ ਕੋਈ ਉਹ ਨਹੀਂ ਹੈਗਾ। ਅੱਗੇ ਨਹੀਂ ਮੱਛਰ ਖਾਈ ਜਾਂਦਾ ਸੀ ਜੀ ਰਾਤਾਂ ਨੂੰ, ਕਿਤੇ ਰਾਤ ਨੂੰ 12 ਵਜੇ, ਕਦੇ 1 ਵਜੇ ਆ ਜਾਓ ਜੀ, ਚਾਹੇ 3 ਵਜੇ ਆ ਜਾਓ, ਕਿ ਲਾਈਟਾਂ ਪੁੱਛਦੇ ਫਿਰੀ ਜਾਂਦੇ। ਤੇ ਆਹ ਦੇਖੋ ਜੀ, ਭਗਵੰਤ ਮਾਨ ਦੀ ਸਰਕਾਰ 'ਚ ਦੇਖੋ ਜੀ, ਪਾਣੀ ਓ ਪਾਣੀ ਕਰ ਰੱਖਿਆ ਹੁਣ। ਦੇਖ ਖੜਾ ਜੀ ਪਾਣੀ ਓ ਪਾਣੀ ਜਲੇ ਜਲਾ। ਗਾਹਾਂ ਹੁਣ ਮੱਕੀਆਂ ਭਰ ਦਾਂਗੇ ਜੀ ਇੱਧਰ। ਆ ਜੀਰੀ ਹੁਣ ਝੋਨੇ ਲਾਉਣੇ ਸ਼ੁਰੂ ਕਰ ਦੇਣੇ ਆ ਜੀ।